ਆ ਪਿੰਡ ਦੀਆਂ ਗਲੀਆਂ ਬਣੀਆਂ ਛੱਪੜ।
ਜੀ ਸਾਡੇ ਸੀਵਰ ਦੀ ਵੱਡੀ ਪ੍ਰੋਬਲਮ ਹੈ। ਆਹ ਗਲੀ ਨੰਬਰ 1 ਤੇ ਗਲੀ ਨੰਬਰ 2 ਤੇ ਗਲੀ ਨੰਬਰ 3 ਤੇ ਗਲੀ ਨੰਬਰ 4, ਇਹ 24 ਘੰਟੇ ਹੀ ਭਰੀਆਂ ਰਹਿੰਦੀਆਂ।
6 ਮਹੀਨਿਆਂ ਤੋਂ ਨਹੀਂ ਹੋ ਰਹੀ ਸੀ ਸੁਣਵਾਈ।
ਇਹਦੇ ਵਿੱਚੋਂ ਪਾਣੀ ਨਿਕਲਦਾ ਹੀ ਨਹੀਂ ਜੀ। ਇਹ ਆਉਂਦੇ ਆ ਸੀਵਰੇਜ ਦਾ ਮਾਰ ਕੇ ਉਹ ਡੰਡੇ ਜੇ ਤੇ ਜਾ ਵੜਦੇ ਆ ਜੀ। ਇਹਦਾ ਕੋਈ ਹੱਲ ਨਹੀਂ ਹੋਇਆ।
ਤਾਂ ਮੁਹੱਲਾ ਵਾਸੀਆਂ ਨੇ ਸੜਕ ਕਰ ਦਿੱਤੀ ਜਾਮ।
ਆਉਂਦੇ ਮਾੜਾ ਜਿਹਾ ਟੂਣਾ ਟੱਪਾ ਜਿਹਾ ਕਰ ਜਾਂਦੇ ਆ ਸੀ, ਉਹ ਉਹਦੇ ਨਾਲ ਖੁੱਲਦਾ ਤਾਂ ਹੈ ਹੀ ਨਹੀਂ। ਅਸੀਂ ਬਹੁਤ ਮੁਸ਼ਕਲ 10 ਮਿੰਟ 10 ਮਿੰਟ ਨਹੀਂ ਇਹ ਤੇ ਉਹਦੇ ਫੇਰ ਭਰ ਜਾਂਦਾ।
ਜੰਮ ਕੇ ਕੀਤਾ ਰੋਸ ਪ੍ਰਦਰਸ਼ਨ। ਗਲੀਆਂ 'ਚ ਸੀਵਰੇਜ ਦੇ ਗੰਦੇ ਪਾਣੀ 'ਚੋਂ ਲੋਕ ਅਤੇ ਬੱਚੇ ਲੰਘਣ ਲਈ ਹੋ ਰਹੇ ਮਜਬੂਰ।
ਸੀਵਰ ਇੱਥੇ ਬਲੋਕ ਰਹਿੰਦਾ। ਬੜੀਆਂ ਕੰਪਲੇਂਟਾਂ ਕੀਤੀਆਂ, ਬੜੀਆਂ ਹੀ ਉੱਥੇ ਧੱਕੇ ਦਫ਼ਤਰਾਂ ਦੇ ਖਾਧੇ ਅਸੀਂ, ਕਿਸੇ ਨੇ ਸਾਡੀ ਸੁਣਾਈ ਨਹੀਂ ਕੀਤੀ। ਹੁਣ ਆਹ 4 ਦਿਨ ਹੋ ਗਏ ਲਗਾਤਾਰ ਗਲੀਆਂ ਭਰੀਆਂ ਖੜੀਆਂ, ਘਰ ਭਰੇ ਖੜੇ ਪਰਲੀਆਂ ਗਲੀਆਂ ਅੰਦਰੋਂ। ਜੇ ਆਉਂਦੇ ਆ, ਜੇ ਪ੍ਰਾਈਵੇਟ ਬੰਦੇ ਆਉਂਦੇ, ਪਤਾ ਨਹੀਂ ਸਰਕਾਰੀ ਆਉਂਦੇ ਕਿ ਪ੍ਰਾਈਵੇਟ ਆਉਂਦੇ, ਉਹ ਪੈਸੇ ਲੈ ਕੇ ਜਾਂਦੇ ਸਾਡੇ ਤੋਂ।
ਸ਼੍ਰੀ MUKTSAR ਸਾਹਿਬ ਦੇ ਗੋਨਿਆਣਾ ਰੋਡ ਤੇ ਗਲੀਆਂ ਛੱਪੜ ਦਾ ਰੂਪ ਧਾਰਨ ਕਰ ਚੁੱਕੀਆਂ ਨੇ। ਤੁਹਾਨੂੰ ਦੱਸ ਦਈਏ ਕਿ 6 ਮਹੀਨਿਆਂ ਤੋਂ ਗਲੀਆਂ ਦੇ ਵਿੱਚ ਸੀਵਰੇਜ ਦਾ ਗੰਦਾ ਪਾਣੀ ਖੜਿਆ ਹੋਇਆ ਹੈ, ਲੇਕਿਨ ਕਿਸੇ ਵੱਲੋਂ ਕੋਈ ਸੁਣਵਾਈ ਨਹੀਂ ਕੀਤੀ ਗਈ, ਜਿਸ ਤੋਂ ਪਰੇਸ਼ਾਨ ਹੋ ਕੇ ਗੋਨਿਆਣਾ ਰੋਡ ਤੇ ਵਾਸੀਆਂ ਨੇ ਸੜਕ ਜਾਮ ਕਰਕੇ ਧਰਨਾ ਲਗਾ ਦਿੱਤਾ। ਮੁਹੱਲਾ ਨਿਵਾਸੀਆਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਸਾਡੀਆਂ ਗਲੀਆਂ ਦੇ ਵਿੱਚ ਸੀਵਰੇਜ ਦਾ ਗੰਦਾ ਪਾਣੀ ਖੜਿਆ ਹੋਇਆ ਹੈ। ਇਹ ਸਮੱਸਿਆ ਕਰੀਬ 6 ਮਹੀਨਿਆਂ ਤੋਂ ਇਸੇ ਤਰ੍ਹਾਂ ਚੱਲ ਰਹੀ ਹੈ। ਸਫਾਈ ਸੇਵਕ ਆਉਂਦੇ ਨੇ ਤੇ ਸੀਵਰੇਜ ਦੇ ਵਿੱਚ ਸਿਰਫ ਡੰਡਾ ਮਾਰ ਕੇ ਚਲੇ ਜਾਂਦੇ ਨੇ, ਲੇਕਿਨ ਇਸ ਦਾ ਪੂਰਨ ਤੌਰ ਤੇ ਕੋਈ ਹੱਲ ਨਹੀਂ ਕੀਤਾ ਜਾ ਰਿਹਾ। ਸਾਡੇ ਬੱਚੇ ਤੇ ਬਜ਼ੁਰਗ ਤੇ ਹੋਰ ਲੋਕ ਇਸ ਗੰਦੇ ਪਾਣੀ ਦੇ ਵਿੱਚੋਂ ਲੰਘਣ ਦੇ ਲਈ ਮਜਬੂਰ ਹੁੰਦੇ ਨੇ, ਜਿਸ ਤੋਂ ਪਰੇਸ਼ਾਨ ਹੋ ਕੇ ਅੱਜ ਸਾਡੇ ਵੱਲੋਂ ਇਸ ਸੜਕ ਤੇ ਧਰਨਾ ਲਗਾਇਆ ਗਿਆ।
ਕੀ ਕਰਨਾ ਜੀ ਤੁਸੀਂ ਧਰਨਾ?
ਕਾਰਨ ਇਹੀ ਹੈ ਜੀ, ਆਪਣਾ ਨਾ ਗਲੀਆਂ ਇਹ 1 ਤੇ 2 ਤੇ 3 ਤੇ 4, ਇਹ ਸਾਰੀਆਂ ਗਲੀਆਂ ਭਰੀਆਂ ਹੋਈਆਂ ਰਹੀਆਂ।
ਵੀਡੀਓ ਬਣੀ ਨਹੀਂ ਤੇਰੀ।
ਇਹਦੇ ਵਿੱਚੋਂ ਪਾਣੀ ਨਿਕਲਦਾ ਹੀ ਨਹੀਂ ਜੀ। ਇਹ ਆਉਂਦੇ ਆ ਸੀਵਰੇਜ ਦਾ ਮਾਰ ਕੇ ਉਹ ਡੰਡੇ ਜੇ ਤੇ ਜਾ ਵੜਦੇ ਆ ਜੀ। ਇਹਦਾ ਕੋਈ ਹੱਲ ਨਹੀਂ ਹੋਇਆ ਪੱਕਾ ਜੀ।
ਕਿੰਨੇ ਸਮੇਂ ਤੋਂ ਇਹ ਲਟਕਦਾ ਰਿਹਾ ਕੰਮ ਤੁਹਾਡਾ?
6 ਮਹੀਨੇ ਹੋ ਗਏ ਜੀ ਘੱਟੋ ਘੱਟ ਜੀ।
ਪਹਿਲਾਂ ਕਿਸੇ ਨੂੰ ਮਿਲੇ ਤੁਸੀਂ?
ਪਹਿਲਾਂ ਹੀ ਬਹੁਤ ਕੰਪਲੇਂਟਾਂ ਪਾਈਆਂ।
ਅੱਜ ਤੋਂ ਇਹ ਧਰਨੇ ਤੇ ਬੈਠੇ ਹੋ, ਅਣਮਿੱਥੇ ਸਮੇਂ ਲਈ ਬੈਠੇ ਹੋ?
ਹਾਂਜੀ।
ਜਿੰਨੀ ਦੇਰ ਮਸਲਾ ਹੱਲ ਨਹੀਂ ਹੁੰਦਾ
ਪੱਕੇ ਬੈਠੇ ਹੀ ਪੱਕੇ।
ਅਗਰ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਗਲਾ ਸਟੈਪ ਤੁਹਾਡਾ ਕੀ ਹੋਊਗਾ?
ਅਗਲਾ ਸਟੈਪ ਜੀ ਇਹ ਲੱਗਿਆ ਰਹੂਗਾ ਜੀ, ਇਹ ਨਹੀਂ, ਇਹ ਧਰਨਾ ਪੱਕਾ ਜੀ, ਇਹ ਪੱਕਾ।
ਹਾਂਜੀ, ਕੀ ਕਰਨਾ ਜੀ ਅੱਜ ਤੁਸੀਂ ਧਰਨੇ ਤੇ ਬੈਠੇ?
ਕਾਰਨ ਬਹੁਤ ਵੱਡਾ ਜੀ, ਸਾਡੇ ਸੀਵਰ ਦੀ ਵੱਡੀ ਪ੍ਰੋਬਲਮ ਹੈ। ਆਹ ਗਲੀ ਨੰਬਰ 1 ਤੇ ਗਲੀ ਨੰਬਰ 2 ਤੇ ਗਲੀ ਨੰਬਰ 3 ਤੇ ਗਲੀ ਨੰਬਰ 4, ਇਹ 24 ਘੰਟੇ ਹੀ ਭਰੀਆਂ ਰਹਿੰਦੀਆਂ। ਸੀਵਰ ਇੱਥੇ ਬਲੋਕ ਰਹਿੰਦਾ। ਬੜੀਆਂ ਕੰਪਲੇਂਟਾਂ ਕੀਤੀਆਂ, ਬੜੀਆਂ ਹੀ ਉੱਥੇ ਧੱਕੇ ਦਫ਼ਤਰਾਂ ਦੇ ਖਾਧੇ ਅਸੀਂ, ਕਿਸੇ ਨੇ ਸਾਡੀ ਸੁਣਾਈ ਨਹੀਂ ਕੀਤੀ। ਜੇ ਘੱਲਦੇ ਆ ਤਾਂ ਵਾਂਸ ਵਾਲੇ ਬੰਦੇ ਆਉਂਦੇ ਆ, ਵਾਂਸ ਵਾਲੇ ਬੰਦੇ ਆਉਂਦੇ ਆ ਤੇ ਉਹ 2 ਮਿੰਟਾਂ ਲਈ ਇੱਥੇ ਵਾਂਸ ਜਿਹਾ ਮਾਰ ਕੇ ਟੂਣਾ ਟੱਪਾ ਕਰਕੇ ਚਲੇ ਜਾਂਦੇ, ਫਿਰ 5 ਮਿੰਟਾਂ ਬਾਅਦ ਫਿਰ ਗਲੀ ਭਰ ਜਾਂਦੀ।
ਕਿੰਨੇ ਸਮੇਂ ਤੋਂ ਲਟਕਦਾ ਰਿਹਾ?
ਇਹ ਤਾਂ ਘੱਟ ਤੋਂ ਘੱਟ 6 ਮਹੀਨੇ ਹੋ ਗਏ ਅਸੀਂ ਚੱਲਦੇ ਨੂੰ ਕੰਮ ਨੂੰ। ਆ 4 ਦਿਨਾਂ ਤੋਂ ਗਲੀਆਂ ਜੇ ਆਉਂਦੇ ਆ, ਜਾਂ ਪ੍ਰਾਈਵੇਟ ਬੰਦੇ ਆਉਂਦੇ, ਪਤਾ ਨਹੀਂ ਸਰਕਾਰੀ ਆਉਂਦੇ ਕਿ ਪ੍ਰਾਈਵੇਟ ਆਉਂਦੇ, ਉਹ ਪੈਸੇ ਲੈ ਕੇ ਜਾਂਦੇ ਸਾਡੇ ਤੋਂ।
ਇਸ ਤੋਂ ਪਹਿਲਾਂ ਪ੍ਰਸ਼ਾਸਨਿਕ ਅਧਿਕਾਰੀ ਨਾਲ ਕਿਸੇ ਨਾਲ ਗੱਲਬਾਤ ਹੋਈ?
ਨਹੀਂ ਜੀ, ਬਥੇਰਿਆਂ ਵਾਰੀ ਉੱਥੇ ਅਸੀਂ ਜ਼ਰੂਰ ਜਾਂਦੇ ਰਹੇ ਆ ਦਫ਼ਤਰ 'ਚ, ਪਰ ਸਾਡੇ ਕੋਲੇ ਕੋਈ ਸੁਣਾਈ ਨਹੀਂ ਸਾਡੀ ਕੀਤੀ, ਕੋਈ ਆਇਆ ਨਹੀਂ ਸਾਡੀ ਗੱਲ ਸੁਣਨ ਵਾਸਤੇ। ਅੱਜ ਮਜਬੂਰਨ ਤੌਰ ਤੇ ਸਾਨੂੰ ਇੱਥੇ ਸੜਕ ਤੇ ਬਹਿਣਾ ਪਿਆ, ਪਰ ਜਿੰਨਾ ਚਿਰ ਇਹ ਮਸਲਾ ਹੱਲ ਨਹੀਂ ਹੁੰਦਾ ਅਸੀਂ ਇੱਥੇ ਬੈਠੇ ਰਵਾਂਗੇ ਪ੍ਰੋਪਰ।
ਮੰਗ ਕੀ ਕਰਦੇ ਸਰਕਾਰ ਕੋਲ?
ਮੰਗ ਕਰਦੇ ਆ ਕਿ ਸਾਡਾ ਮਸਲਾ ਹੱਲ ਕੀਤਾ ਜਾਵੇ, ਸੀਵਰ ਪਾਇਆ ਜਾਵੇ। ਸਭ ਤੋਂ ਵੱਡੀ ਗੱਲ ਤਾਂ ਸੀਵਰ ਦੀ ਹੈ। ਇਹ ਸਨ 92 ਤੋਂ ਸੀਵਰ ਪਏ ਆ। ਸੀਵਰ ਆਹ ਸੀਵਰ ਉੱਚਾ ਹੋ ਗਿਆ, ਉਹ ਸੀਵਰ ਨੀਵੇਂ ਆ, ਬਲੋਕ ਮਾਰਦਾ ਏ। ਜਦੋਂ ਆਹ ਸੀਵਰ ਬੰਦ ਹੋ ਜਾਂਦਾ ਤੇ ਘਰ ਭਰ ਜਾਂਦੇ, ਗਲੀਆਂ ਭਰ ਜਾਂਦੀਆਂ।
ਗਲੀ ਨਹੀਂ।